ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਘਣੀਆਂ ਹਰਬੰਸ ਸਿੰਘ ਕੂਕਾ, ਇਹਦੇ ਦਾਦਾ ਜੀ ਅਕਾਲ ਚਲਾਣਾ ਕਰ ਗਏ ਸਨ, ਸੁਖਮਨੀ ਸਿੰਘ। ਅੱਜ ਤੁਹਾਨੂੰ ਪਾਠ ਦਾ ਭੋਗ ਵਿਖਾ ਰਹੇ ਹਾਂ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਧੰਨ ਗੋਬਿੰਦ ਸਾਹਿਬ ਦੇ ਪਾਠ ਵਿੱਚ ਬਹੁਤ ਥਾਵਾਂ ਦੇ ਉੱਤੇ ਸੋ ਅੱਜ ਜੋ ਕਿ ਆਪਾਂ ਸਾਡੇ ਵਿੱਚ ਜੋ ਕਿ ਸਤਿਕਾਰਯੋਗ ਸਰਦਾਰ
ਵਾਹਿਗੁਰੂ। ਇੱਧਰ ਸਕੰਜਵੀਂ ਚੱਲੀ ਜਾਂਦੀ ਹੈ ਜੀ, ਸਕੰਜਵੀਂ।
ਕਹਿਤ ਕਬੀਰ ਸੁਣੋ ਰੇ ਸੰਤੋ, ਐਸਾ ਕਿਰਤ ਤਾਈ। ਜਿਸ ਬੰਦੇ ਸਿਰ ਜ਼ੁਲਮ ਹੋਤ ਹੈ, ਜਮ ਨਹੀਂ ਹਟੈ ਗੁਸਾਈ, ਜਮ ਨਹੀਂ ਹਟੈ ਗੁਸਾਈ, ਜਮ ਨਹੀਂ ਹਟੈ ਗੁਸਾਈ। ਤੂੰ ਰਾਮ ਨਾਮ ਜਪ ਸੋਈ ਰੇ ਬੋਰੇ, ਤੋਇ ਘੜੀ ਨ ਰਾਖੈ ਕੋਈ, ਤੋਇ ਘੜੀ ਨ ਰਾਖੈ ਕੋਈ। ਤੂੰ ਰਾਮ ਨਾਮ ਜਪ ਸੋਈ ਰੇ ਬੋਰੇ, ਤੋਇ ਘੜੀ ਨ ਰਾਖੈ ਕੋਈ, ਤੋਇ ਘੜੀ ਨ ਰਾਖੈ।
ਕਿਉਂਕਿ ਉਸ ਧਰਤੀ ਨੂੰ ਇੱਕ ਵਰ ਦਿੱਤਾ ਹੋਇਆ ਸੀ ਵੀ ਜਿਹੜਾ ਵੀ ਪ੍ਰਾਣੀ ਇਸ ਧਰਤੀ ਦੇ ਉੱਤੇ ਆਪਣੇ ਸਵਾਸ ਤਿਆਗਦਾ ਹੈ, ਤਾਂ ਮਨੌਤ ਸੀ ਵੀ ਸਿੱਧਾ ਉਹ ਸੱਚਖੰਡ ਨੂੰ ਜਾਂਦਾ ਹੈ, ਦਰਗਾਹ ਦੇ ਵਿੱਚ ਉਸ ਨੂੰ ਥਾਂ ਮਿਲਦੀ ਹੈ। ਪਰ ਗੁਰਬਾਣੀ ਕਹਿੰਦੀ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਕਿਉਂਕਿ ਗੁਰੂ ਪਿਆਰੋ, ਜਦੋਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਭਾਈ ਚੱਲੇ ਨੇ ਆਖਿਆ ਸੀ, ਸਤਿਗੁਰੂ ਮੈਨੂੰ ਦਰਗਾਹ ਦੇ ਵਿੱਚ ਥਾਂ ਮਿਲ ਸਕਦੀ ਹੈ? ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਖਿਆ ਸੀ, ਭਾਈ ਚੱਲਿਆ, ਜੇ ਤੂੰ ਦਰਗਾਹ ਦੇ ਵਿੱਚ ਥਾਂ ਚਾਹੁੰਦਾ ਹੈ ਤੇ ਪਹਿਲਾਂ ਤੈਨੂੰ ਗੁਰੂ ਵਾਲਾ ਬਣਨਾ ਪਵੇਗਾ। ਤੇ ਗੁਰੂ ਪਿਆਰੋ, ਉਹਨਾਂ ਨੇ ਆਪਣੇ ਸਮੇਂ ਦੇ ਵਿੱਚ ਗੁਰੂ ਦੇ ਨਾਲ ਜੁੜੇ ਵਾਲਾ ਪਰਿਵਾਰ ਹੈ। ਸਤਿਗੁਰਾਂ ਨੇ ਬਹੁਤ ਵਡਿਆਈ ਜੋ ਕਿ ਗੁਰਬਾਣੀ ਦੇ ਵਿੱਚ।
ਜੋ ਕਿ ਪਿਛਲੇ ਦਿਨੀਂ ਇੱਕ ਲੰਬੀ ਆਰਜ਼ੂ ਭੋਗਦੇ ਅਕਾਲ ਚਲਾਣਾ ਕਰ ਗਏ ਸੀ। ਅੱਜ ਆਪਾਂ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਸਾਰੇ ਸ਼ਾਮਲ ਹੋਏ ਹਾਂ। ਸੋ ਉਹਨਾਂ ਬਾਰੇ ਮੈਥੋਂ ਪਹਿਲਾਂ ਗੁਰਦੀਪ ਸਿੰਘ ਨੇ ਕਾਫੀ ਵਿਆਖਿਆ ਦੇ ਵਿੱਚ ਦੱਸ ਦਿੱਤਾ ਸੀ, ਪਰ ਫਿਰ ਵੀ ਜਿੰਨੀ ਕੁ ਪਰਿਵਾਰ ਵੱਲੋਂ ਡਿਊਟੀ ਲੱਗੀ, ਦੋ ਕੁ ਸ਼ਬਦ ਕਹਿ ਕੇ ਜ਼ਿਆਦਾ ਸਮਾਂ ਨਹੀਂ ਲੈਣਾ, ਉਹਨਾਂ ਪ੍ਰਤੀ ਮੈਂ ਜਗ੍ਹਾ ਲਵਾਂਗਾ। ਤਾਇਆ ਸੁਖਮਨੀ ਸਿੰਘ ਇੱਕ ਜੇ ਇਹਨਾਂ ਉਹ ਬਜ਼ੁਰਗ ਸੀਗੇ ਜਿਹੜੀ ਇੱਕ ਪਿਛਲੀ ਪੀੜ੍ਹੀ ਸੀ ਸਾਡੇ ਵਿੱਚ, ਜਿਨ੍ਹਾਂ ਨੇ ਇਸ ਦੇਸ਼ ਦੇ ਵਿੱਚ, ਇਸ ਪੰਜਾਬ ਦੇ ਵਿੱਚ ਕਾਫੀ ਕੁਝ ਵਾਪਰਦਾ ਆਪਣੇ ਅੱਖੀਂ ਦੇਖਿਆ ਹੈ। ਭਲਾ 1947 ਵਾਲੇ ਹਾਲਾਤ ਸੀ ਜਾਂ ਕੁਝ ਹੋਰ ਵੀ ਵਾਪਰਦੇ ਰਹੇ ਹਾਲਾਤ, ਤਾਂ ਜਾਣਕਾਰੀ ਦੇ ਤੌਰ ਤੇ ਉਹਨਾਂ ਤੋਂ ਸੁਭਾਵਿਕ ਬੈਠ ਕੇ ਗੱਲਾਂ ਪੁੱਛ ਲਈਆਂ ਜਾਂਦੀਆਂ ਸੀ ਤਾਂ ਦੱਸ ਦਿੱਤੇ ਜਾਂਦੇ। ਤਾਂ ਤਕਰੀਬਨ ਇਹ ਜਿਹੜਾ ਸਾਡਾ ਇਹ ਪੀੜ੍ਹੀ ਸੀ ਬਜ਼ੁਰਗਾਂ ਦੀ, ਸਾਡਾ ਸਰਮਾਇਆ ਸੀ, ਉਹ ਸਾਡੇ ਵਿੱਚੋਂ ਤਕਰੀਬਨ ਜਾ ਚੁੱਕੇ ਹੈ। ਔਰ ਉਹਨਾਂ ਦੀ ਜ਼ਿੰਦਗੀ ਇੱਕ ਬਹੁਤ ਹੀ ਮਿਹਨਤੀ, ਹੱਥੋਂ ਕਿਰਤ ਕਰਨ ਵਾਲਾ ਉਹਨਾਂ ਦਾ ਜੀਵਨ ਸੀ। ਉਹਨਾਂ ਦੇ ਘਰ ਦੇ ਵਿੱਚ ਉਹਨਾਂ ਦੀਆਂ ਪੰਜ ਸੁਪੁੱਤਰੀਆਂ, ਇੱਕ ਸੁਪੁੱਤਰ, ਵਿਸ਼ਾਲ ਪਰਿਵਾਰ, ਧੀਆਂ ਪੁੱਤਰਾਂ ਦੀ ਸੁਚੱਜੀ ਅਗਵਾਈ ਕੀਤੀ ਔਰ ਉਹਨਾਂ ਨੂੰ ਸੁਚੱਜੇ ਪੜ੍ਹਾਈ ਵੀ ਕਰਵਾਈ ਤੇ ਉਹਨਾਂ ਨੂੰ ਚੰਗੇ ਵਰ ਲੱਭ ਕੇ ਪੰਜਾਂ ਧੀਆਂ ਨੂੰ ਘਰੇ ਘਰੀ ਤੋਰਿਆ, ਹੱਥੀਂ ਕਿਰਤ ਕਰਕੇ, ਸੱਚੀ ਕਿਰਤ ਕਰਕੇ। ਇਹ ਉਹਨਾਂ ਦੀ ਵਿਲੱਖਣਤਾ ਸੀ।
ਭਾਵੇਂ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕੁਝ ਦੁੱਖ ਵੀ ਆਏ, ਜਿਸ ਤਰ੍ਹਾਂ ਵੱਡੀ ਉਹਨਾਂ ਦੀ ਸੁਪੁੱਤਰੀ ਭੈਣ ਛਿੰਦੋ ਤੇ ਸਾਡਾ ਭਰਾ ਪਾਲ ਸਿੰਘ ਉਹਨਾਂ ਦਾ ਸੁਪੁੱਤਰ, ਭਰ ਜਵਾਨੀ ਦੇ ਵਿੱਚ ਇਸ ਦੁਨੀਆ ਤੋਂ ਚਲੇ ਗਏ ਸੀ ਔਰ ਉਹਨਾਂ ਦੇ ਅੰਦਰ ਇੱਕ ਵੱਡਾ ਦੁੱਖ ਸੀ। ਪਰ ਇੱਕ ਅਜਿਹੀ ਸ਼ਖਸੀਅਤ ਸੀ ਕਿ ਐਡਾ ਵੱਡਾ ਦੁੱਖ ਵੀ ਅੰਦਰ ਸਮੋ ਕੇ ਜਦੋਂ ਕਿਤੇ ਉਹਨਾਂ ਕੋਲੇ ਬੈਠਣ ਨੂੰ ਸਮਾਂ ਮਿਲਦਾ ਸੀ ਤਾਂ ਅਕਸਰ ਉਹ ਐਡਾ ਵੱਡਾ ਦੁੱਖ ਆਪਣੇ ਅੰਦਰ ਲੈ ਕੇ ਵੀ ਅਕਸਰ ਇੱਕ ਮਜ਼ਾਕੀਏ ਟਾਈਪ ਤੇ ਗੱਲਾਂ, ਅਕਸਰ ਖੁਸ਼ ਰੱਖਣ ਵਾਲੀਆਂ ਗੱਲਾਂ ਕਰਦੇ ਨੇ। ਸੋ ਅਜਿਹੇ ਬਜ਼ੁਰਗ, ਅਸੀਂ ਕਹਿ ਦਿੰਦੇ ਹਾਂ ਸੁਭਾਵਿਕ ਕਿ ਬਜ਼ੁਰਗ ਘਰ ਦਾ ਜਿੰਦਾ ਹੁੰਦੇ ਆ, ਨਹੀਂ, ਉਹ ਬਹੁਤ ਵੱਡੀਆਂ ਡਿਊਟੀਆਂ ਹੁੰਦੀਆਂ ਉਹਨਾਂ ਦੀਆਂ, ਜਦੋਂ ਚਲੇ ਜਾਂਦੇ ਆ, ਉਦੋਂ ਬਾਅਦ ਪਤਾ ਲੱਗਦਾ ਹੈ ਉਹ ਬਹੁਤ ਵੱਡੇ ਅਰਦਾਸੀ ਹੁੰਦੇ। ਉਹ ਸਦਾ ਇੰਨੇ ਵੱਡੇ ਪਰਿਵਾਰਾਂ ਦੀ ਸੁੱਖ ਲੋਚਦੇ ਰਹਿੰਦੇ, ਭਲਾ ਮੰਜੇ ਤੇ ਨਕਾਰਾ ਹੋ ਕੇ ਵੀ ਸਰੀਰੋਂ ਬੈਠੇ ਹੋਣ, ਉਹਨਾਂ ਦੀ ਸਦਾ ਅੰਦਰ ਦੀ ਹੂਕ ਪਰਮਾਤਮਾ ਅੱਗੇ ਅਰਦਾਸਾਂ ਹੁੰਦੀਆਂ। ਔਰ ਅਰਦਾਸਾਂ ਪਰਿਵਾਰ ਪ੍ਰਤੀ ਅਸੀਂ ਭਲਾ ਕੋਈ ਪ੍ਰਾਪਰਟੀ ਦਾ ਹਿੱਸਾ ਦੇ ਕੇ ਵੀ ਧਾਰਮਿਕ ਸਥਾਨਾਂ ਤੇ ਕਰਾ ਲਈਏ, ਸ਼ਾਇਦ ਉਹ ਸਫਲ ਨਾ ਹੋਣ, ਪਰ ਅਜਿਹੇ ਬਜ਼ੁਰਗ ਸਦਾ ਸੋਚਦੇ ਰਹਿੰਦੇ ਮੰਜੇ ਤੇ ਬੈਠੇ, ਸਾਡਾ ਕੋਈ ਧੀ ਪੁੱਤ, ਕੋਈ ਪੋਤਾ ਪੋਤਰੀ, ਕੋਈ ਦੋਹਤਾ ਦੋਹਤੀ, ਉਹਨੂੰ ਕਿਸੇ ਕਿਸਮ ਦਾ ਦੁੱਖ ਤਕਲੀਫ ਨਾ ਆਵੇ, ਪਰਮਾਤਮਾ ਅੱਗੇ ਅਰਦਾਸਾਂ ਕਰਦੇ। ਸੋ ਇੱਕ ਵੱਡਾ ਸਾਡਾ ਇਹ ਸਰਮਾਇਆ ਸੀ ਇਹ ਪੀੜ੍ਹੀ। ਸਮਾਂ ਆਉਂਦਾ ਪਰਮਾਤਮਾ ਦੇ ਘਰੋਂ ਨਿਯਮ ਹੈ, ਜਾਣਾ ਹੈ ਸਭ ਨੇ, ਵਾਰੀ ਨਾਲ ਜਾ ਰਹੇ ਨੇ, ਪਰ ਉਹਨਾਂ ਦੀ ਜਿਹੜੀ ਜ਼ਿੰਦਗੀ ਦੇ ਵਿੱਚੋਂ ਸਿੱਖਿਆ ਜਾ ਸਕਦਾ ਕਿ ਉਹਨਾਂ ਨੇ ਹੱਥਾਂ ਦੀ ਕਿਰਤ ਜਿਹੜੀ ਕੀਤੀ, ਕਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਉੱਤੇ ਧੁੱਪਾਂ ਜੇਠ ਹਾੜ੍ਹ ਦੀਆਂ, ਸਿਆਲ ਦੀਆਂ, ਬਰਫੀਲੀਆਂ ਰਾਤਾਂ ਦੇ ਵਿੱਚ ਹੱਥੀਂ ਕਿਰਤ ਕਰਕੇ ਵਿਸ਼ਾਲ ਪਰਿਵਾਰ ਦੀ ਸੁਚੱਜੀ ਅਗਵਾਈ ਕੀਤੀ। ਔਰ ਅੱਜ ਉਹਨਾਂ ਦਾ ਜਾਣਾ ਭਾਵੇਂ ਬਹੁਤ ਵੱਡਾ ਦੁੱਖ ਹੈ, ਪਰ ਫਿਰ ਵੀ ਪਰਮਾਤਮਾ ਦਾ ਭਾਣਾ ਹੈ, ਇਹ ਮੰਨਣਾ ਪੈਂਦਾ ਸਭ ਨੂੰ। ਨਿਯਮ ਹੈ, ਸਭ ਨੇ ਆਪੋ ਆਪਣੇ ਸਮੇਂ ਤੇ ਚਲੇ ਜਾਣਾ ਹੈ। ਸੋ ਬਹੁਤ ਹੀ ਸਤਿਕਾਰਯੋਗ ਬਜ਼ੁਰਗ ਸੁਖਮਣੀ ਸਿੰਘ ਜੀ, ਉਹਨਾਂ ਦੇ ਅੰਤਿਮ ਅਰਦਾਸ ਦੇ ਵਿੱਚ ਸ਼ਾਮਲ ਹੋਏ ਹੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਜੀ ਆਇਆਂ ਕਿਹਾ ਜਾਂਦਾ ਹੈ ਔਰ ਹੱਥ ਬੰਨ੍ਹ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਲੰਗਰ ਪ੍ਰਸ਼ਾਦੇ ਗੁਰੂ ਕੇ ਸਜੇ ਹੋਏ ਨੇ, ਸਭ ਨੇ ਲੰਗਰ ਦੇ ਵਿੱਚ ਹਾਜ਼ਰੀ ਲਵਾ ਕੇ ਜਾਣਾ ਹੈ। ਫਿਰ ਇੱਕ ਵਾਰੀ ਆਏ ਹੋਏ ਸਾਰੇ ਰਿਸ਼ਤੇਦਾਰ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।